ਮੈਂ ਥੱਕ ਗਿਆ ਹਾਂ ਕੁਮ-ਕੁਮ ਕੇ ਜੀ ਕੋਈ ਮਿਲੇ ਆ ਦੁੱਖਾਂ ਦਾ ਦਰਦੀ ਨਾ ਹੁਣ ਆਣ ਡਿਗਾ ਦਰ ਤੇਰੇ ਤੇ ਜੀ ਮਿਹਰ ਕਰੋ ਮਿਹਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਤੁਸੀਂ ਮਿਹਰ ਕਰੋ ਮਿਹਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਤੁਸੀਂ ਮਿਹਰ ਕਰੋ ਮਿਹਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਮਿਹਰ ਕਰੋ ਮਿਹਰ ਕਰੋ ਦਾਤਾਰ ਜੀ ਥੱਕ ਗਿਆ ਹਾਂ ਕੁਮ ਕੁਮ ਕੇ ਜੀ ਕੋਈ ਮਿਲਿਆ ਦੁੱਖਾਂ ਦਾ ਦਰਦੀ ਨਾ ਹੁਣ ਆਨ ਡਿੱਗਾ ਦਰ ਤੇਰੇ ਤੇ ਜੀ ਮੇਰ ਕਰੋ ਮੇਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਤੁਸੀਂ ਮੇਰ ਕਰੋ ਮੇਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਤੁਸੀਂ ਮੇਰ ਕਰੋ ਮੇਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਤੁਸੀਂ ਮੇਰ ਕਰੋ ਮੇਰ ਜੀ ਤੁਸੀਂ ਮੇਰੇ ਤੇ ਹੁਣ ਮੇਰ ਕਰੋ ਮੇਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਤੁਸੀਂ ਮੇਰ ਕਰੋ ਮੇਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਹੁਣ ਮੇਰ ਕਰੋ ਮੇਰ ਕਰੋ ਦਾਤਾਰ ਜੀ ਤੁਸੀਂ ਮੇਰੇ ਤੇ ਹੁਣ ਮੇਰ ਕਰੋ ਸੁਪਾ ਤੇਰੀ ਸੁਣ ਕੇ ਆਇਆ ਦੂਰੋਂ ਚੱਲ ਸਵਾਲੀ ਸੋ ਬਾਤੇਰੀ ਸੁਣ ਕੇ ਆਇਆ ਦੂਰੋਂ ਚੱਲ ਸਵਾਲੀ ਸੋ ਬਾਤੇਰੀ ਸੁਣ ਕੇ ਆਇਆ ਦੂਰੋਂ ਚੱਲ ਸਵਾਲੀ ਸੋ ਬਾਤੇਰੀ ਸੁਣ ਕੇ ਆਇਆ ਦੂਰੋਂ ਚੱਲ ਸਵਾਲੀ ਦਿਲ ਦੀ ਸ਼ਰਤਾਂ ਪੂਰੀ ਕਰ ਦਿਓ ਮੋੜੇ ਉਹਨਾਂ ਦਰ ਤੋਂ ਖਾਲੀ ਦਿਲ ਦੀ ਸ਼ਰਤਾਂ ਪੂਰੀ ਕਰ ਦਿਓ ਮੋੜੇ ਉਹਨਾਂ ਦਰ ਤੋਂ ਖਾਲੀ ਦਿਲ ਦੀ ਸ਼ਰਤਾਂ ਪੂਰੀ ਲੱਗੋ ਦਾ ਪੂਰੇ ਦਾ ਜੋਗ ਉਹਦਾ ਕੋ ਖਾਲੀ ਖੜ ਕੇ ਜੀ ਮਾਂ ਫੜ ਕੇ ਜੀ ਲਾ ਕੇ ਨਾਮ ਦਾ ਚੱਪੂ ਪਾਰ ਪਵ ਜਲੋ ਕਰਦੇ ਉਹ ਸਾਡੇ ਬੇੜੇ ਤੇਰੀ ਮੇਰ ਕਰੋ ਮੇਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਤੁਸੀਂ ਮੇਰ ਕਰੋ ਮੇਰ ਕਰੋ ਦਾਤਾਰ ਜੀ ਹੁਣ ਤੇ ਤੇ ਤੁਸੀਂ ਮੇਰੇ ਕਰੋ ਮੇਰ ਕਰੋ ਦਾਤਾਰ

ਸਭ ਕੁਝ ਤੇਰੇ ਹੱਥ ਵਿੱਚ ਦਾਤਾ ਕਰ ਸਕਦਾ ਜੋ ਚਾਵੇ ਸਭ ਕੁਝ ਤੇਰੇ ਹੱਥ ਵਿੱਚ ਦਾਤਾ ਕਰ ਸਕਦਾ ਜੋ ਚਾਵੇ ਸਭ ਕੁਝ ਤੇਰੇ ਹੱਥ ਵਿੱਚ ਦਾਤਾ ਲੱਖਾਂ ਦੁਆਏ ਸਭ ਕੁਝ ਤੇਰੇ ਹੱਥ ਵਿੱਚ ਦਾਤਾ ਰਾਜ ਪਹਾੜ ਦੇ ਨੰਗਾ ਨੂੰ ਤੇ ਰਾਜਿਆਂ ਪੀਖ ਮੰਗਾਵੇ ਰਾਜ ਪਹਾੜ ਦੇ ਨੰਗਾ ਨੂੰ ਤੇ ਰਾਜਿਆਂ ਪੀਖ ਮੰਗਾਵੇ ਰਾਜ ਪਹਾੜ ਦੇ ਨੰਗਾ ਨੂੰ ਤੇ ਰਾਜਿਆਂ ਪੀਖ ਮੰਗਾਵੇ ਰਾਜਾ ਜਨਾਬੇ ਨੰਗਾ ਤੇਰਾ ਰਾਜ ਆਪੀ ਸਮਨਾਵੇ ਸੱਚ ਕਹਿੰਦਾ ਹਾਂ ਕੋਈ ਝੂਠ ਨਹੀਂ ਸਭ ਰਧੀਆਂ ਸਿੱਧੀਆਂ ਝੁਕ ਜਾਂਦੀਆਂ ਨੇ ਆ ਕੇ ਤੁਸਾਂ ਦੇ ਡੇਰੇ ਤੇ ਜੀ ਮੇਰ ਕਰੋ ਮੇਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਤੁਸੀਂ ਮੇਰ ਕਰੋ ਮੇਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਮੇਰ ਕਰੋ ਮੇਰ ਕਰੋ ਦਾਤਾਰ ਜੀ

ਤੇਰੇ ਜਿਹਾ ਕੋਈ ਹੋਰ ਨਾ ਮਿਲਿਆ ਟੁੰਡਿਆ ਦੂਰਦਰੇਡੇ ਤੇਰੇ ਜਿਹਾ ਕੋਈ ਹੋਰ ਨਾ ਮਿਲਿਆ ਟੁੰਡਿਆ ਦੂਰਦਰੇਡੇ ਤੇਰੇ ਜਿਹਾ ਕੋਈ ਹੋਰ ਨਾ ਮਿਲਿਆ ਟੁੰਡਿਆ ਦੂਰਦਰੇਡੇ ਤੁਸੀਂ ਮਿਲੇ ਹੋਈ ਸ਼ਰਤਾਂ ਪੂਰੀ ਹੁਣ ਤੱਕ ਖਾਦੇ ਠੇਡੇ ਤੁਸੀਂ ਮਿਲੇ ਹੋਈ ਸ਼ਰਤਾਂ ਪੂਰੀ ਹੁਣ ਤੱਕ ਖਾਦੇ ਠੇਡੇ ਤੁਸੀਂ ਮਿਲੇ ਹੋਈ ਸ਼ਰਤਾਂ ਪੂਰੀ ਹੁਣ ਤੱਕ ਖਾਦੇ ਠੇਡੇ ਸ਼ਰਦਾ ਪੂਰੀ ਹੋਂਦ ਖਾਦੇ ਠੇਡੇ ਤੇ ਤੁਸੀਂ ਮਿਲੇ ਹੋਈ ਸ਼ਰਦਾ ਪੂਰੀ ਹੁਣ ਤੱਕ ਖਾਦੇ ਠੇਡੇ ਤੁਸੀਂ ਮਿਲੇ ਹੋਈ ਸ਼ਰਦਾ ਪੂਰੀ ਹੁਣ ਤੱਕ ਖਾਦੇ ਠੇਡੇ ਸ਼ਰਦਾ ਪੂਰੀ ਹੋਂਦ ਖਾਦੇ ਠੇਡੇ ਤੁਸੀਂ ਮਿਲੇ ਹੋਈ ਸ਼ਰਦਾ ਪੂਰੀ ਹੋਂਦ ਖਾਦੇ ਠੇਡੇ ਇਕ ਜਾਮ ਦਿਓ ਕਰ ਕਿਰਪਾ ਬਖਸ਼ੋ ਲੈਟ ਗੁਰੂ ਜੀ ਮਨ ਦੇ ਕੁੱਪ ਹਨੇਰੇ ਤੇ ਜੀ ਮੇਰ ਕਰੋ ਮੇਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਤੁਸੀਂ ਮੇਰ ਕਰੋ ਮੇਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਤੁਸੀਂ ਮੇਰ ਕਰੋ ਮੇਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਤੁਸੀਂ ਮੇਰ ਕਰੋ ਕਰੋ ਦਾਤਾਰ ਜੀ ਹੁਣ ਮੇਰੇ ਤੇ ਤੁਸੀਂ ਮੇਰ ਕਰੋ ਮੇਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਤੁਸੀਂ ਮੇਰ ਕਰੋ ਮੇਰ ਕਰੋ ਦਾਤਾਰ ਜੀ ਤੁਸੀਂ ਮੇਰੇ ਤੇ ਹੁਣ ਮੇਰ ਕਰੋ ਮੇਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਤੁਸੀਂ ਮੇਰ ਕਰੋ ਦੁਖੀਏ ਕਰਦੇ ਅਰਜਾ ਕਰ ਤੂੰ ਕਿਰਪਾ ਪ੍ਰੀਤਮ ਪਿਆਰੇ ਦੁਖੀਏ ਕਰ ਦੇ ਅਰਜਾ ਕਰ ਤੂੰ ਕਿਰਪਾ ਪ੍ਰੀਤਮ ਪਿਆਰੇ ਦੁਖੀਏ ਕਰ ਦੇ ਅਰਜਾ ਕਰ ਤੂੰ ਕਿਰਪਾ ਪ੍ਰੀਤਮ ਪਿਆਰੇ ਦੁਖੀਏ ਕਰ ਦੇ ਅਰਜਾ ਕਰ ਤੂੰ ਕਿਰਪਾ ਪ੍ਰੀਤਮ ਪਿਆਰੇ ਅਣਪੋਲ ਸੁందਿਆਂ ਵਾਲਾ ਤੇਰੇ ਦਰ ਤੇ ਅਰਜੇ ਬਿਜਾਰੇ ਅਣਪੋਲ ਸੁందਿਆਂ ਵਾਲਾ ਤੇਰੇ ਦਰ ਤੇ ਅਰਜੇ ਬਿਜਾਰੇ ਅਣਪੋਲ ਸੁందਿਆਂ ਵਾਲਾ ਤੇਰੇ ਦਰ ਤੇ ਅਰਜੇ ਬਿਜਾਰੇ

ਦਾਤਾ ਜੀ ਹੁਣ ਮੇਰੇ ਤੇ ਤੁਸੀਂ ਮੇਰ ਕਰੋ ਮੇਰ ਕਰੋ ਦਾਤਾ ਜੀ ਹੁਣ ਮੇਰੇ ਤੇ ਤੁਸੀਂ ਮੇਰ ਕਰੋ ਮੇਰ ਕਰੋ ਦਾਤਾ